ਆਹ ਪਤਲੀ ਠਾਲ ਪਹਿਲਾਂ ਤਾਂ ਵਿਚਾਰੀ ਦੁੱਧ ਨੂੰ ਬਹੁਤ ਖਰੀ ਆ ਜੀ ਇਹ। ਅੱਛਾ, ਹੋਰ ਸੁਣ ਲਓ, ਜਿੰਨੀਆਂ ਸੇਵਾ ਤੋਂ ਬੱਕਰੀਆਂ ਅਸੀਂ ਕ੍ਰਾਸ ਕਰਾਈਆਂ, ਸਾਰੀਆਂ ਨੇ ਤਿੰਨ ਤਿੰਨ ਬੱਚੇ ਦਿੱਤੇ, ਸਾਰੀਆਂ ਨੇ ਟੋਟਲ।
ਹਾਂ, ਸਾਰੀਆਂ ਨੇ।
ਆ ਸਾਡੀ ਪਲੂਣ ਪੱਠ ਸੂਈ ਆ।
ਹਾਂ, ਅੱਜ ਉਧਰ ਹੀ ਚੱਲੀਏ ਜੀ ਵਿੱਚ।
ਹਾਂਜੀ ਹਾਂ, ਇਹਨੇ ਤਿੰਨ ਬੱਚੇ ਦਿੱਤੇ, ਦੇਖ ਲਓ।
ਪਲੂਣ ਨੇ ਤਿੰਨ ਦੇਤੇ।
ਤੈਨੂੰ ਦੱਸੀ ਹੂੰ, ਪਰ ਸਾਡੇ ਕੁਦਰਤ ਬਣੀ ਮੇਰੀ ਬੇਟੀ ਦਾ ਵਿਆਹ ਸੀ, ਬਚੇ ਨਹੀਂ।
ਹਾਂ ਹਾਂ।
ਤੇ ਇਹ ਲਦਾਲ ਦੂਜੇ ਨੰਬਰ ਤੇ ਸੀ ਅੱਠ ਦੰਦ ਬੱਕਰੀਆਂ 'ਚ, ਵੱਡੀਆਂ 'ਚ ਦੂਜੇ ਨੰਬਰ ਤੇ ਸੀ, ਚੈਂਪੀਅਨ ਸੀ ਲਦਾਲ ਮੇਲੇ ਦੀ ਇਹ।
ਅੱਛਾ। ਹਾਂ।
ਉਸ ਤੋਂ ਬਾਅਦ ਇਹ ਜਾਂਗਪੁਰ ਮੇਲੇ ਦੀ ਦੋ ਵਾਰ ਚੈਂਪੀਅਨ ਰਹੀ ਆ।
ਅੱਛਾ।
ਮੁੱਲਾਪੁਰ ਜਾਂ ਆਪਾਂ ਪਹਿਲਾਂ ਮੇਲਾ ਕਰਾਇਆ, ਉਹਦੇ 'ਚ ਵੀ ਚੈਂਪੀਅਨ ਰਹੀ ਆ।
ਹੂੰ। ਦੁੱਧ ਪੱਖੋਂ ਕਿਵੇਂ ਆ ਜੀ?
ਤੇ ਦੁੱਧ ਪੱਖੋਂ ਪੂਰੀ ਖਰੀ ਆ ਜੀ। ਦੁੱਧ ਜੇ ਤੁਹਾਨੂੰ ਹੁਣ ਸਹੀ ਦੱਸਦੀ ਹੈ, ਦੁੱਧ ਕਰਕੇ ਨੁੱਚੜੀ ਪਈ ਆ।
ਅੱਛਾ।
ਪਲੂਣ ਪਾਠਾ ਸਾਢੇ ਤਿੰਨ ਲੀਟਰ ਦੁੱਧ ਆ, ਸਾਢੇ ਤਿੰਨ ਲੀਟਰ।
ਪਲੂਣ ਪੱਠ ਥੱਲੇ ਸਾਢੇ ਤਿੰਨ ਲੀਟਰ ਹੈ।
ਅਸੀਂ ਲੋਕਾਂ ਕੋਲ ਪੰਜ ਨਹੀਂ ਕਹਿੰਦੇ, ਚਾਰ ਨਹੀਂ ਕਹਿੰਦੇ, ਜਿੰਨਾ ਹੈਗਾ ਓਨਾ ਦੱਸਾਂਗੇ।
ਹਾਂ ਹਾਂ।
ਆਹ ਪਾਠਾ ਜੀ, ਇਹ ਵੀ ਪਲੂਣ ਸੂਈ ਆ, ਇਹਦੇ ਥੱਲੇ ਵੀ ਤਿੰਨ ਬੱਚੇ ਸੀ।
ਪਲੂਣ ਪੱਠੀ ਲੈ ਕੇ ਆਏ ਹੋ ਇੱਥੇ?
ਨਹੀਂ ਹੈਗੀਆਂ ਵੱਡੀਆਂ ਵੀ ਦੋ ਕੁ ਲਿਆਂਦੀਆਂ, ਇਹਦੇ ਵੀ ਤਿੰਨ ਸੀ, ਇਹਦੇ ਵੀ ਤਿੰਨੇ ਚੜਾਈ ਕਰ ਗਏ।
ਵੱਡੀਆਂ ਵੀ ਹੈਗੀਆਂ। ਅੱਛਾ, ਸਮੇਂ ਨਹੀਂ ਬੱਕਰੇ ਬੱਚੇ।
ਬਾਬਾ ਜੀ ਥੋੜੇ ਜਿਹੇ ਇਹਦੇ ਸੱਟ ਲੱਗ ਗਈ, ਇਹਨੇ ਟੱਕਰ ਮਾਰਤੀ ਬੱਕਰੀਆਂ ਨੇ, ਤੇ ਉਹਦੇ ਕਰਕੇ ਬੱਚੇ ਭਾਰੇ ਸੀਗੇ, ਪੇਟ ਦਾ ਕਮਜ਼ੋਰ ਰਹੇ ਫਿਰ।
ਹਾਂ ਹਾਂ ਹਾਂ। ਠੀਕ ਹੈ।
ਤੇ ਇਹ ਵੀ ਦੁੱਧ ਨੂੰ ਖਰੀ ਆ। ਆਹ ਬੱਕਰੀ ਥੱਲੇ ਚਾਰ ਲੀਟਰ ਪਲੱਸ ਦੁੱਧ ਆ ਜੀ।
ਇਹਦੇ ਥੱਲੇ ਖੜੀ ਕਰਿਓ ਜੀ ਇਹਨੂੰ।
ਹਾਂਜੀ, ਇਹਦੇ ਵੀ ਤਿੰਨ ਬੱਚੇ ਸੀ, ਇਹਦੇ ਵੀ ਤਿੰਨ ਹੀ ਮਰੇ।
ਇਹ ਕਿੰਨੇ ਸੂਏ ਆ?
ਇਹ ਹੈਗੀ ਤੀਜੇ ਸੂਏ।
ਤੀਜੇ ਸੂਏ ਹੈ।
ਹਾਂਜੀ, ਇਹਦੇ ਥੱਲੇ ਚਾਰ ਤੋਂ ਵੀ ਉੱਪਰ ਦੁੱਧ ਆ ਜੀ।
ਚਾਰ ਤੋਂ ਉੱਪਰ ਦੁੱਧ।
ਹਾਂਜੀ ਹਾਂ, ਪੂਰੀਆਂ ਪਤਲੇ, ਜਿਹੜੀ ਮਰਜ਼ੀ ਫੜ ਲਓ, ਮੈਂ ਮੋਟੇ ਚਮੜਾ ਰੱਖਣਾ ਹੀ ਨਹੀਂ।
ਵੀ ਪਿੰਡੇ ਪਤਲੇ ਨੇ ਨਾ ਜੀ ਬੱਕਰੀਆਂ ਦੇ।
ਹੁਣ ਆਹ ਬੈਠੀ ਆ ਜੀ, ਇਹ ਲਦਾਲ ਚੈਂਪੀਅਨ ਸੀ, ਪਹਿਲਾ ਨੰਬਰ ਸੀ ਖੀਰੀਆਂ 'ਚ ਇਹਦਾ।
ਹੂੰ। ਖੀਰੀਆਂ ਚ।
ਹਾਂਜੀ, ਇਹ ਛੇ ਦੰਦ ਹੋ ਗਈ ਜੀ ਹੁਣ।
ਹੁਣ ਕਿੰਨੇ ਦੰਦ ਹੋ ਗਈ? ਛੇ ਦੰਦ ਹੋ ਗਈ।
ਇਹ ਨਿਆਣੀ ਲੱਗੀ, ਸਾਨੂੰ ਪਤਾ ਨਹੀਂ ਲੱਗਿਆ।
ਹੂੰ।
ਇਹ ਦੇਖ ਲਓ ਵੀ ਆਹ ਆਹ ਬੀਟਲ ਦੀਆਂ ਨਿਸ਼ਾਨੀਆਂ ਹੁੰਦੀਆਂ ਜੀ।
ਹਾਂ,
ਅਗਲਾ ਕਹਿੰਦਾ ਜੀ ਬੀਟਲ,
ਸਿੰਗ ਦੇਖੋ ਨਾ।
ਠੀਕ ਹੈ ਕਿ ਨਹੀਂ ਜੀ? ਇਹ ਬੀਟਲ ਨਿਸ਼ਾਨੀਆਂ ਹੁੰਦੀਆਂ, ਤੁਹਾਨੂੰ ਸਾਰੀਆਂ ਦਿਖਾ ਦਿਆਂਗੇ। ਆਹ ਜਿਹੜੀ ਪੱਟ ਦਿਖਾਈ ਆ ਉਹਦੇ ਦੇਖ ਲਓ, ਇਹ ਬਰੀਕੀ ਆ ਜੀ।
ਹਾਂ ਹਾਂ
ਅਗਲਾ ਕਹਿੰਦਾ ਬੱਕਰੀਆਂ, ਬਾਈ ਜੀ ਛੈਣੀ ਹੁੰਦੀ ਆ ਜਿਹੜੀ, ਉਹ ਗਾਡਰ ਨੂੰ ਵੜ ਦਿੰਦੀ ਆ, ਠੀਕ ਹੈ ਕਿ ਨਹੀਂ?
ਹਾਂ,
ਆਹ ਚੀਜ਼ਾਂ ਤੁਸੀਂ ਦੇਖ ਸਕਦੇ ਹੋ, ਬਹੁਤ ਘੱਟ ਮਿਲਣਗੀਆਂ, ਬੜੀਆਂ ਘੱਟ ਸਾਂਭੀਆਂ, ਲੋਕ ਰੁਪਈਏ ਵੱਟ ਲੈਂਦੇ ਨੇ।
ਸਹੀ ਗੱਲ ਆ।
ਮੇਰੀਆਂ ਜਿਹੜੀਆਂ ਚੈਂਪੀਅਨ ਬੱਕਰੀਆਂ, ਚਾਹੇ ਮੈਨੂੰ ਕੋਈ ਜਿੰਨੇ ਮਰਜ਼ੀ ਰੁਪਈਏ ਦੇਵੇ, ਆਪਾਂ ਦਿੰਦੇ ਨਹੀਂ।
ਹੂੰ। ਦਿੰਦੇ ਨਹੀਂ।
ਹੁਣ ਆਹ ਸਾਡੀ ਬੱਕਰੀ ਚੈਂਪੀਅਨ ਦੀ ਪਾਠਾ ਦੇਖੋ ਖੜਨੀ ਇਹਦੀ, ਖੀਰੀ ਪਾਠਾ ਹਜੇ ਦਿਖਦੀ ਆ ਜੀ ਖੜੀ, ਦੱਸੂਗੀ ਵੀ ਮੈਂ ਆ ਖੜੀ ਆ, ਘੋੜੀ ਘੋੜੀ ਬਣ ਕੇ ਖੜਨਾ ਇਹਨਾਂ ਨੇ।
ਹਾਂ, ਸਹੀ ਗੱਲ ਆ ਜੀ। ਹਾਂ ਹਾਂ। ਘੋੜੀ ਬਣ ਕੇ ਖੜਦੀ ਆ ਜਾਵਾਂ।
ਤੇ ਆਹ ਪੱਠ ਚੱਕੀਆਂ, ਆਹ ਦੇਖ ਇੱਧਰ, ਆਹ ਖੀਰੀਆਂ ਪੱਠਾਂ ਨੇ ਸਾਰੀਆਂ ਸਾਡੀਆਂ ਆਹ।
ਖੀਰੀਆਂ ਨੇ ਇਹ।
ਹਾਂਜੀ ਹਾਂ, ਆਹ ਦੇਖੋ ਆ ਫਿਰਦੀਆਂ ਨੇ, ਕਈ ਵਾਰੀ ਗਲਤੀ ਨਾਲ ਲੱਗ ਜਾਂਦੀਆਂ ਨੇ, ਦੱਸਣਗੇ ਇਹਨਾਂ ਦੇ ਨੱਕ ਨਕੌੜੇ ਸਾਰੀਆਂ ਦੇ।
ਹੂੰ। ਪਤਾ ਹੀ ਨਹੀਂ ਲੱਗਦਾ ਮਾਲ ਚ।
ਹਾਂਜੀ ਹਾਂ,
ਤੇ ਇੱਕ ਆ ਭੇਡ ਬਾਬਾ।
ਇਹ ਵੀ ਦਿਖਾਉਂਦੇ ਆ ਤੁਹਾਨੂੰ, ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਆ, ਮੈਂ ਕਈ ਵਾਰੀ ਦਿਖਾਈ ਆ ਵੀਰਾਂ ਨੂੰ।
ਹੂੰ
ਆਹ ਦੁੱਧ ਨੂੰ ਇੰਨੀ ਖਰੀ ਆ, ਇਹਦੇ ਥੱਲੇ ਸਾਢੇ ਚਾਰ ਲੀਟਰ ਆ।
ਹੂੰ। ਇਹਦੇ ਥੱਲੇ ਕੱਦ ਛੋਟਾ ਹੈ।
ਹਾਂਜੀ, ਕੱਦ ਨੂੰ ਦੱਸੋ ਕਿਵੇਂ ਸੂਏ ਹੋਊਗੀ ਇਹ?
ਇਹ ਹੋਈ ਤੀਜੇ
ਬਾਬਾ ਜੀ ਪੰਜਵੇਂ ਸੂਏ ਸੂਈ ਆ।
ਪੰਜਵੇਂ ਸੂਏ ਜੀ।
ਹਾਂਜੀ,
ਠੀਕ ਹੈ।
ਪਰ ਇਹਦੇ ਕੰਨ ਜੁੜਦੇ, ਅਸੀਂ ਮੇਲੇ 'ਚ ਨਹੀਂ ਪਾਈ ਕਿਤੇ ਇਹ।
ਹਾਂ ਹਾਂ ਹਾਂ।
ਹਾਂਜੀ, ਵਿੰਗੀ ਲੱਤ ਠਾਲੀ ਕਿੱਥੇ ਆ?
ਉਹਦਾ ਪੁਰਾਣੀ ਬੱਕਰੀ ਆ ਨਾ ਜੀ ਆਪਣੀ।
ਹਾਂਜੀ ਹਾਂ
ਇਹਦਾ ਬਾਬਾ ਨਾਲ ਹੀ ਰੱਖਦਾ ਬੱਕਰੀ।
ਮਹਾਰਾਜ, ਅਗਲੇ ਕਹਿੰਦੇ ਬੱਕਰੀ ਦੰਦ ਸਿੱਟ ਗਈ, ਐਂ ਕਰ ਗਈ, ਜੇ ਕਰ ਗਈ, ਇਹ ਕੁਦਰਤ ਬਣੀ ਉਹ ਨਸਲ ਆ।
ਹੂੰ।
ਉਹ ਬੱਕਰਾ ਫੜ ਓਏ।
ਇਹ ਬੱਕਰੀ ਜੀ ਸਾਡੇ ਕੋਲੇ ਇਸ ਵਕਤ ਨੌਵੇਂ ਸੂਏ ਸੂਈ ਆ, ਨੌਵੇਂ ਸੂਏ, ਤਿੰਨ ਬੱਚੇ।
ਨੌਵੇਂ ਸੂਏ। ਅੱਛਾ।
ਤੁਸੀਂ ਦੱਸ ਦੋਗੇ? ਲੈ ਇਹਨੂੰ ਮੈਂ ਤੀਜੇ ਸੂਏ ਕਹਿ ਕੇ ਵੇਚ ਦੂੰ। ਦੱਸੋ ਦੰਦ।
ਦੰਦ ਨੇ ਘਸਾਏ ਵੀ ਨਹੀਂ ਹਜੇ।
ਮੈਂ ਕਹਿੰਦਾ ਜਮਾਂ ਹੀ ਨਹੀਂ ਕਸਾਜੀ, ਨਾਲੇ ਸਾਲ ਅਰਜਨ ਖਾਂਦੀਆਂ ਪੱਕਾ।
ਇਹ ਇਹ ਨਸਲ ਨਸਲ ਦਾ ਫਰਕ ਆ।
ਨਸਲ ਦਾ ਫਰਕ ਆ ਜੀ। ਇਹ ਦੇਖੋ ਬੀਟਲ, ਪਿਓਰ ਬੀਟਲ ਆ। ਯੂਨੀਵਰਸਿਟੀ ਵਾਲੇ ਡਾਕਟਰ ਵੀ ਮੰਨ ਗਏ ਸੀਗੇ ਵੀ ਇਹ ਬੱਕਰੀ ਕਿੱਥੋਂ ਕੱਢ ਲਿਆਂਦੀ।
ਅੱਛਾ, ਬਾ ਕੱਲੀ ਲੱਤ ਹੀ ਵਿੰਗੀ ਹੈ ਇਹਦੀ।
ਲੱਤ ਜਮਾਂਦਰੂ ਵਿੰਗੀ ਆ ਜਾਂ ਸੱਟ ਸੁੱਟ ਲੱਗੀ ਆ। ਇਹ ਚੌਦਾਂ ਹਜ਼ਾਰ ਚ ਮੈਨੂੰ ਮਿਲ ਗਈ ਸੀ
ਇਹ ਬਾਹਲੀ ਪੁਰਾਣੀ ਬੱਕਰੀ ਤੁਹਾਡੇ ਲਵੇ ਨਾ ਜੀ?
ਬਾਬਾ ਜੀ। ਇਹ ਪੁਰਾਣੀ ਨਹੀਂ, ਮੈਂ ਤਾਂ ਕਹਿੰਦੇ ਨਵੀਂ ਆ।
ਨਵੀਂ ਆ।
ਇਹ ਅੱਜ ਵੀ ਮੁੰਡੇ ਹੱਸਦੇ ਸੀ, ਕਹਿੰਦੇ ਦੰਦ ਖਵਾੜੇ ਵਰਗੇ ਪਏ ਆ। ਮੈਂ ਕਿਹਾ ਇਹ ਪ੍ਰਮਾਤਮਾ ਦੀ ਦੇਣ ਆ ਕੋਈ ਇਹਨੂੰ।
ਹਾਂ, ਉਹ ਭੇਡ ਦਿਖਾਓ ਜੀ, ਭੇਡ ਕਿੱਥੋਂ ਲਿਆਂਦੀ?
ਭੇਡ ਵੀ ਹੁਣ ਆਹ ਦੇਖੋ, ਆ ਇਹਦੀ ਪਾਠਾ ਉਸ ਉਸ ਬੱਕਰੀ ਦੀ
ਅੱਛਾ, ਉਹਦੀ ਪਾਠਾ। ਠੀਕ ਹੈ। ਹਾਂ, ਸਿੰਘੇ ਸਿੰਘ ਇਹਦੇ ਵੀ ਉਵੇਂ ਆ।
ਜਿਹੜੀ ਬਿੰਗੀ ਲੱਤ ਆ, ਉਹਦੀ ਪਾਠਾ, ਖੀਰੀ ਪਾਠ ਸਿੰਘੋ ਮਈਆਂ ਜੀ, ਉਸੇ ਤਰ੍ਹਾਂ ਹੀ ਮਾਂ ਵਾਂਗੂ ਹੀ।
ਹੂੰ।
ਫੜ ਲੈ ਫੜ ਲੈ ਫੜ ਲੈ ਇਹਨੂੰ, ਬਸ ਆ ਜਾਵੇ। ਲਓ ਜੀ,
ਇਹ ਲੈ, ਇਹ ਭੇਡਾਂ ਦਾ ਸ਼ੌਂਕ ਵੀ ਪੈ ਗਿਆ ਜੀ ਹੁਣ ਫਿਰ।
ਭੇਡਾਂ ਆਪਾਂ ਜੀ ਲਈਆਂ, ਇੱਕ ਤਾਂ ਆ ਵੀ ਲਈ ਆਪਾਂ ਜਾਂਟੇ ਤਲਵੰਡੀ ਤੋਂ, ਲੇਲੀ ਆ ਇਹ, ਤਕਰੀਬਨ ਹੋਊਗੀ ਛੇ ਸੱਤ ਮਹੀਨੇ ਦੀ।
ਤਲਵੰਡੀ ਵਾਲੇ ਜਾਂਟੇ ਤੋਂ। ਅੱਛਾ।
ਤੇ ਇੱਕ ਪਹਿਲਾਂ ਲਈ ਸੀ ਆਪਾਂ ਮੇਲੇ ਵੇਲੇ ਜਾਂਟੇ ਤੋਂ, ਉਹ ਵੀ ਛੇ ਮਹੀਨੇ ਦੀ ਲੈਲੀ ਸੀ, ਹੁਣ ਉਹ ਤਕਰੀਬਨ ਨੌ ਦਸ ਮਹੀਨੇ ਦੀ ਹੋ ਗਈ।
ਹੂੰ, ਜਾਂਟੇ ਤੋਂ। ਹੂੰ, ਇਹ ਜਾਮਨਾਪੁਰੀ ਹੈ ਜੀ ਫਿਰ?
ਇੱਕ ਹੁਣ ਹਾਂਜੀ ਜਮਨਾਪਰੀ, ਮੈਂ ਦੂਜੀਆਂ ਨਹੀਂ ਲੈਣੀਆਂ ਜੀ, ਕਜਲੀਆਂ ਚਲੋ ਆਪਣੀ ਜਗ੍ਹਾ ਚੰਗੇ ਨੇ।
ਜਾਮਨਾਪੁਰੀ। ਹਾਂ ਹਾਂ
ਜਮਨਾਪਰੀ ਸੋਹਣੀ ਆ ਭੇਡ, ਸੁਨੱਖੀ ਹੁੰਦੀ ਆ, ਬਾਕੀ ਸੋਹਣੀਆਂ ਲੱਗਦੀਆਂ ਆਪਾਂ ਨੂੰ। ਮਨ 'ਚ ਲੱਗਿਆ ਵੀ ਜਮਨਾਪਰੀ ਦਾ ਟ੍ਰੈਂਡ ਚੱਲਣਾ ਚਾਹੀਦਾ ਤੇ ਜਮਨਾਪਰੀ ਭੇਡ ਆਪਾਂ ਪੰਜਾਬ ਵਿੱਚ, ਖਾਸ ਕਰਕੇ ਲੁਧਿਆਣੇ ਜ਼ਿਲ੍ਹੇ ਵਿੱਚ ਮੁਕਾਬਲਾ ਵੀ ਰੱਖਾਂਗੇ।
ਹਾਂ। ਇਹਦਾ ਮੇਲਾ ਮੂਲੇ ਵੀ ਕਰਾਵਾਂਗੇ, ਮੇਲੇ ਹਨਾ, ਮੇਲੇ।
ਹਾਂਜੀ, ਮਕ ਮੇਲਾ ਕਰਾਵਾਂਗੇ।
ਹੂੰ।
ਇੱਕ ਮੈਂ ਹੁਣ ਲਈ ਆ ਦਰਸ਼ੀ ਤੋਂ, ਦਰਸ਼ੀ ਤੋਂ ਲਈ ਆ, ਪੂਰੀ ਟੌਪ ਦੀ ਲੇਲੀ ਦਿੱਤੀ ਉਹਨੇ ਮੈਨੂੰ।
ਦਰਸੀ ਤੋਂ।
ਜਿੱਦਣ ਕਲਿਆਣ ਮੇਲਾ ਸੀ ਮੈਂ ਉਸ ਦਿਨ ਲਈ ਆ ਉਹ ਤੋਂ।
ਹਾਂ। ਅੱਛਾ।
ਇਹ ਲੇਲੀ ਬਹੁਤ ਸੋਹਣੀ ਆ, ਤੁਸੀਂ ਦੇਖ ਸਕਦੇ ਹੋ, ਬੜੇ ਇਹਦੀਆਂ ਨਿਸ਼ਾਨੀਆਂ ਹੁੰਦੀਆਂ ਜੀ।
ਹੂੰ।
ਬਾਕੀ ਵੀਡੀਓ ਚੱਲਦੀ ਆ, ਮੈਂ ਵੀਡੀਓ 'ਚ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜਾ ਭੇਡਾਂ ਦੇ ਮਸਲੇ ਦੇ ਵਿੱਚ, ਭੇਡਾਂ ਦੀ ਕੁਆਲਿਟੀ ਦੇ ਵਿੱਚ ਜਮਨਾਪਰੀ ਦੀ ਨਿਸ਼ਾਨੀ ਜਾਂ ਕਜਲੀ ਦੀ ਨਿਸ਼ਾਨੀ ਮੈਂ ਲੋਕਾਂ ਨੂੰ ਦੱਸਣੀ ਨਹੀਂ।
ਅੱਛਾ। ਹਾਂ ਹਾਂ ਹਾਂ। ਹੂੰ।
ਮੈਂ ਆਪਣਾ ਉਸਤਾਦ ਮੰਨਦਾ ਦਰਸ਼ੀ ਨੂੰ, ਲੱਖੇ ਵਾਲੇ ਨੂੰ।
ਅੱਛਾ। ਹਾਂ
ਭਾਵੇਂ ਮੇਰੇ ਉਹ ਪੈਰੀਂ ਹੱਥ ਲਾਉਂਦਾ, ਪਰ ਮੈਂ ਆਪਣਾ ਉਸਤਾਦ ਮੰਨਦਾ ਉਹਨੂੰ, ਕਿਉਂਕਿ ਉਹਨੇ ਮੈਨੂੰ ਇੱਕ ਇਹੋ ਜਿਹੀ ਨਿਸ਼ਾਨੀ ਦੱਸਤੀ ਜਿਹੜੀ ਕਿ ਨੜਿਨਵੇਂ ਪਰਸੈਂਟ ਬੱਕਰੀਆਂ ਭੇਡਾਂ ਵਾਲਿਆਂ ਨੂੰ ਜਮਨਾਪਰੀ ਦੀ ਨਿਸ਼ਾਨੀ ਦਾ ਨਹੀਂ ਪਤਾ।
ਹਾਂ ਹਾਂ ਹਾਂ। ਅੱਛਾ।
ਜਿਹੜੀ ਪਿਓਰ ਜਮਨਾਪਰੀ ਆ ਵੀ ਉਹਦੀ ਇੱਕ ਮੇਨ ਨਿਸ਼ਾਨੀ ਕੀ ਆ।
ਕੀ ਹੈ?
ਮੈਂ ਕਹਿੰਦਾ ਯਾਰ ਅਨਪੜ੍ਹ ਤੋਂ ਅਨਪੜ੍ਹ ਬੰਦੇ ਨੇ ਮੇਰੇ ਕਪਾੜ ਖੋਲ੍ਹਤੇ ਉਸ ਬੰਦੇ ਨੇ।
ਹਾਂ।
ਮੈਂ ਜਦੋਂ ਦੇਖਿਆ ਵਾਕਿਆ ਯਾਰ ਉਹ ਚੀਜ਼ਾਂ ਸੈੱਟ ਆ।
ਠੀਕ ਹੈ।
ਆਹ ਆਹ ਲੇਲੀ ਜਿਹੜੀ ਲੇਲੀ ਆਹ, ਮੈਂ ਅਨੰਦਪੁਰ ਸਾਹਿਬ ਬੈਠਾ ਸੀ ਲੰਗਰ 'ਚ, ਮੈਨੂੰ ਵੀਡੀਓ ਆਈ ਜੰਟੇ ਦੀ, ਕਹਿੰਦਾ ਬਾਬਾ ਜੀ ਐਂ ਕਰਕੇ ਮੇਰੀ ਲੇਲੀ ਦਾ ਸੌਦਾ ਹੋ ਗਿਆ, ਬੰਦਾ ਛੱਡ ਗਿਆ, ਮੈਨੂੰ ਮਜਬੂਰ, ਕਹਿੰਦਾ ਮੈਨੂੰ ਜ਼ਰੂਰਤ ਆ, ਮੈਂ ਲੇਲੀ ਵੇਚਣੀ ਆ।
ਹੂੰ। ਹਾਂ। ਹੂੰ। ਹਾਂ ਹਾਂ ਹਾਂ
ਮੈਂ ਕਿਹਾ ਯਾਰ ਮੈਨੂੰ ਵੀਡੀਓ ਪਾ ਤਾਂ ਦਿੱਤੀ ਮੈਨੂੰ, ਮੈਂ ਦੇਖਦਾ।
ਹਾਂ
ਜਦੋਂ ਫਿਰ ਮੇਰਾ ਦਰਸ਼ਨ ਨੇ ਮੈਨੂੰ ਗੱਲ ਦੱਸੀ, ਮੈਂ ਜਦੋਂ ਚੈੱਕ ਕੀਤੀ, ਮੈਂ ਰੋਕ ਕੇ ਮੂੰਹ ਮੱਥਾ ਪੂਛ ਸਾਰਾ ਕੁਝ ਦੇਖਿਆ ਤਾਂ ਮੈਨੂੰ ਉਹ ਨਿਸ਼ਾਨੀ ਦਿਖ ਗਈ।
ਹਾਂ ਹਾਂ। ਹੂੰ।
ਮੈਂ ਕਿਹਾ ਦੱਸ ਬਈ ਕਿੰਨੇ ਦੀ? ਉਹ ਕਹਿੰਦਾ ਜੀ ਇੰਨੇ ਦੀ। ਮੈਂ ਕਿਹਾ ਇੰਨੇ ਦੀ ਭੇਡ ਆਉਣ ਦੇ ਪੈਸੇ ਤੇਰੇ ਘਰੇ ਆ ਜਾਂਦੇ ਆ।
ਠੀਕ ਹੈ।
ਆਪਾਂ ਮੰਗਾ ਲਈ ਉਹ ਤੋਂ, ਆਪਾਂ ਨੂੰ ਸੋਹਣੀ ਲੱਗਦੀ ਆ ਭੇਡ, ਵਧੀਆ ਵਾ ਨਿਸ਼ਾਨੀ। ਅੱਜ ਮੈਂ ਰਾਤ ਦਰਸ਼ਨ ਆਇਆ ਮੇਰੇ ਕੋਲੇ ਸਾਢੇ ਬਾਰਾਂ ਵਜੇ, ਮੈਂ ਦਰਸ਼ਨ ਆਹ ਦੇਖ ਬਈ ਚੀਜ਼ ਲਿਆਂਦੀ ਆ।
ਹੂੰ। ਹਾਂ ਹਾਂ ਹਾਂ।
ਕਹਿੰਦਾ ਬਾਬਾ ਬਾ ਕਮਾਲ, ਪਹਿਲਾ ਹੀ ਸੌਦਾ ਮਾਰਿਆ ਉਹਦੀ ਨਿਸ਼ਾਨੀ ਦੇਖ ਕੇ ਤੇ ਪਹਿਲੇ ਨੂੰ ਸਲਾਹ ਗਿਆ ਉਹ।
ਹੂੰ। ਹੂੰ। ਹੁਣ ਕਿੰਨੀਆਂ ਹੋ ਗਈਆਂ ਭੇਡਾਂ ਬਾਬਾ ਫਿਰ?
ਆਪਣੇ ਕੋਲ ਤਿੰਨ ਹੋ ਗਈਆਂ ਜੀ, ਵੇਚਣੀ ਤਿੰਨਾਂ ਚੋਂ ਕੋਈ ਨਹੀਂ, ਦੋ ਗੱਭਣਾਂ ਨੇ, ਇਹ ਖਾਲੀ ਆ।
ਤਿੰਨ ਹੋ ਗਈਆਂ। ਇਹ ਖਾਲੀ ਆ।
ਹਾਂਜੀ ਇਹ ਖਾਲੀ ਆ।
ਠੀਕ ਹੈ।
ਹਾਂਜੀ ਹੁਣ ਆਹ ਦੇਖ ਲਓ ਪੱਠਾਂ ਨੇ ਆਏ ਆਉਣਾ ਇਹਨਾਂ ਨੇ ਕੋਲੇ।
ਹੂੰ।
ਇਹ ਚੀਜ਼ ਹੁੰਦੀ ਆ ਨਾ ਨਸਲ, ਹਨਾ ਜੀ?
ਹਾਂਜੀ, ਆਹ ਚੱਠਾਂ ਵਾਲੀ ਪਾਠਾ ਵੀ ਅਗਲੇ ਕਹਿ ਨਸਲਾਂ ਬਾਬਾ ਜੀ ਪੈਸੇ ਲੱਗਦੇ ਆ ਨੇ, ਆਹ ਮੈਂ ਮੁੱਲ ਖਰੀਦ ਕੇ ਲਿਆਇਆ ਮੈਂ।
ਹੂੰ। ਅੱਛਾ।
ਅਗਲਾ ਕਹਿੰਦਾ ਜੀ ਪੱਠ ਲੈਣੀ ਆ ਬਾਬਾ ਜੀ ਪੰਜ ਹਜ਼ਾਰ ਦੀ ਮਿਲ ਜੂ।
ਹਾਂ।
ਬਾਈ ਜੀ ਫਿਰ ਉਹੋ ਜਿਹੇ ਪੈਸੇ ਲੱਗਣੇ ਆ।
ਹੂੰ।
ਆਹ ਦੇਖੋ ਪੱਠ,
ਕੰਨ ਕਿੰਨੇ ਇੰਚ ਹੋਊ ਜੀ?
ਕੰਨ ਦੇਖ ਲਓ ਜੀ, ਮੇਰਾ ਖਿਆਲ ਹੋਣਗੇ ਅਠਾਰਾਂ ਤੇ ਉੱਨੀ ਇੰਚ ਦੇ, ਉੱਨੀ ਇੰਚ ਤਾਂ ਹੈਗੇ ਹੀ ਆ ਹੁਣ ਇਹਦੇ ਕੰਨ।
ਹਾਂ, ਇੰਨੇ ਚ ਹੋਣਗੇ। ਕਿੰਨੇ ਟਾਈਮ ਦੀ ਹੈ ਇਹ?
ਇਹ ਬਾਬਾ ਜੀ ਹੈਗੀ ਤਕਰੀਬਨ ਛੇ ਮਹੀਨੇ ਦੀ ਪੱਠ।
ਛੇ ਮਹੀਨੇ ਦੀ ਪੱਠ ਹੈ।
ਤੇ ਸਿੰਗ ਦੇਖੋ ਤੁਸੀਂ ਇਹਦੇ ਹੁਣੇ ਕੁੰਡੀਆਂ ਬਣੀਆਂ ਪਈਆਂ, ਕੁੰਡੀਆਂ, ਠੀਕ ਹੈ ਨੀ।
ਹੁਣ ਹੀ ਮੁੜਦੇ ਆ ਕੁੰਡੀਆਂ ਮੜੀਆਂ।
ਇਹ ਬਾਬਾ ਜੀ ਪਿਓਰ ਬੀਟਲ ਦੀਆਂ ਨਿਸ਼ਾਨੀਆਂ।
ਠੀਕ ਹੈ ਜੀ।
ਬਾਕੀ ਇਹਨਾਂ ਦੀ ਸਕਿਨ ਦੇਖੋ,
ਹੂੰ, ਉਹੀ ਆ ਲਚਕ ਪੂਰੀ ਆ।
ਉਹੀ ਬਾਬਾ ਜੀ ਮੈਂ ਪਤਲੀ ਚਮੜੀ ਦਾ ਜ਼ਿਆਦਾਤਰ ਜ਼ਿਆਦਾ ਖਰੀਦ ਕੇ ਰਾਜੀ ਹਾਂ, ਕਿਉਂਕਿ ਜੋ ਬਜ਼ੁਰਗਾਂ ਨੇ ਦੱਸਿਆ, ਜੇ ਅਸੀਂ ਆਪਣੀ ਅਕਲ ਦੇ ਨਾਲ ਖਰੀਦਾਂਗੇ ਘਾਟਾ ਖਾਵਾਂਗੇ।
ਹੂੰ। ਘਾਟਾ ਖਾਵਾਂਗੇ।
ਜੇ ਸਾਡੇ ਬਜ਼ੁਰਗ ਨੇ ਨਹੀਂ ਦੱਸਿਆ, ਅਸੀਂ ਜਿਹੜੇ ਆ ਬਜ਼ੁਰਗ ਹੀ ਆ ਸਾਡੇ ਜਿਹੜੇ ਤੁਰੇ ਫਿਰਦੇ ਆ ਪੁਰਾਣੇ, ਇਹਨਾਂ ਤੋਂ ਕੋਈ ਨਾ ਕੋਈ ਗੁਣ ਲਈਏ, ਇਹਨਾਂ ਤੋਂ ਗੁਣ ਲੈ ਕੇ ਫਿਰ ਅਸੀਂ ਆਪਣੇ ਮਾਲ ਦੀ ਭਰਤੀ ਕਰੀਏ, ਫਿਰ ਮਾਲ ਦੀ ਭਰਤੀ ਕਰਾਂਗੇ, ਫਿਰ ਅਸੀਂ ਕਾਮਯਾਬੀ ਹੋ ਜਾਂਗੇ।
ਤੇ ਹਾਂਜੀ ਹਾਂਜੀ। ਹੂੰ। ਹੂੰ। ਠੀਕ ਹੈ।
ਕਈ ਵੀਰ ਇਕੱਲੇ ਰੰਗ ਤੇ ਡਿਪੈਂਡ ਕਰਦੇ ਆ, ਰੰਗ ਨਾ ਦੇਖੋ, ਉਹਦੀ ਨਸਲ ਤੇ ਡਿਪੈਂਡ ਹੋਵੋ, ਉਹਦਾ ਕੱਦ ਨਾ ਦੇਖੋ।
ਰੰਗ ਨਾ ਦੇਖੋ, ਨਸਲ। ਸਹੀ ਗੱਲ ਆ।
ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮੁੱਲਾਂਪੁਰ ਮੰਡੀ ਤੇ ਸਾਰੇ ਵੀਰਾਂ ਤੁਹਾਡੇ ਵੀਡੀਓ ਜਰੀਏ ਸੁਨੇਹਾ ਦਿੰਦੇ ਆ ਵੀ ਹਰ ਸ਼ਨੀਵਾਰ ਨੂੰ ਪਹੁੰਚਿਆ ਕਰੋ। ਜਿਹੜੀਆਂ ਆਹ ਚੀਜ਼ਾਂ ਕੱਢੀਆਂ ਅਸੀਂ ਮੰਡੀ ਮੁੱਲਾਂਪੁਰ ਚੋਂ ਕੱਢੀਆਂ ਹੋਈਆਂ, ਆਹ ਚੀਜ਼ਾਂ ਮੁੱਲਾਂਪੁਰ ਦੀ ਮੰਡੀ ਚੋਂ ਕੱਢੀਆਂ ਹੋਈਆਂ ਨੇ, ਜਿਹੜੀਆਂ ਕਿ ਲੋਕ ਕਹਿੰਦੇ ਆ ਜੀ ਪੱਠਾਂ ਨਹੀਂ ਮਿਲਦੀਆਂ, ਆਓ ਤੁਹਾਨੂੰ ਲੈ ਕੇ ਦੇਵਾਂਗੇ ਮੁੱਲਾਂਪੁਰ ਦੀ ਮੰਡੀ ਚੋਂ।
ਹੂੰ। ਸਹੀ ਗੱਲ ਆ ਜੀ। ਮੰਡੀ ਤੇ।
ਤੇ ਟੌਪ ਕੁਆਲਿਟੀ ਦੀਆਂ ਪੱਠਾਂ ਤੇ ਬੱਕਰੀਆਂ ਜਿਹੋ ਜਿਹੀਆਂ ਮਰਜ਼ੀ ਆ ਜਾਓ, ਤੁਹਾਨੂੰ ਜ਼ਰੂਰ ਲੈ ਕੇ ਕੱਢ ਕੇ ਦੇਵਾਂਗੇ।
ਹੂੰ।
ਬਾਕੀ ਬਹੁਤ ਬਹੁਤ ਧੰਨਵਾਦ ਜਿੰਨੇ ਵੀਰ ਕਾਲੇ ਕਾਲੇ ਮੇਲੇ ਤੇ ਆਏ ਨੇ, ਮੁੱਲਾਂਪੁਰ ਮੰਡੀ ਬੰਨੀਓ ਤੇ ਇੱਥੋਂ ਦੀ ਕਮੇਟੀ ਬੰਨੀਓ, ਸਾਰਿਆਂ ਦਾ ਧੰਨਵਾਦ, ਤੁਹਾਡੇ ਚੈਨਲ ਵਾਲੇ ਵੀਰਾਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।